ਹੈਲੋ ਬਾਈ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਦੱਸਾਂਗੇ ਕਿ ਬਰੂਡਿੰਗ ਹੁੰਦਾ ਕੀ ਆ ਤੇ ਕਿਉਂ ਕਰਨੀ ਜ਼ਰੂਰੀ ਆ, ਉਹਦੇ ਬਾਰੇ ਮੈਂ ਥੋੜ੍ਹਾ ਬਹੁਤਾ ਦੱਸੂੰਗਾ। ਕਿਉਂਕਿ ਬਾਈ ਜਦੋਂ ਆਪਾਂ ਨਵਾਂ ਬਰਡ ਲੈ ਕੇ ਆਉਣੇ ਆ ਨਾ, ਤਾਂ ਸੁਣਿਆ ਹੋਣਾ ਤੁਹਾਨੂੰ ਆਮ ਤੌਰ 'ਤੇ ਕਿ ਬਰੂਡਿੰਗ ਕਰੋ, ਬਰੂਡਿੰਗ ਕਰਨੀ ਜ਼ਰੂਰੀ ਆ। ਤਾਂ ਹੁੰਦਾ ਕੀ ਆ ਉਹ ਬਰੂਡਿੰਗ ਕਰਨਾ ਜਾਂ ਕਿਉਂ ਜ਼ਰੂਰੀ ਆ ਅਤੇ ਕਿਵੇਂ ਕਿਵੇਂ ਕਰਨੀ, ਉਹ ਸਾਰਾ ਕੁਝ ਮੈਂ ਤੁਹਾਨੂੰ ਦੱਸ ਦੂੰਗਾ ਵੀਰ। ਤਾਂ ਆਪਾਂ ਫਿਲਹਾਲ ਬੜੇ ਬਰਡ ਦਿਖਾ ਰਹੇ ਹਾਂ ਕਿਉਂਕਿ ਆਪਣੇ ਕੋਲ ਛੋਟੇ ਚੂਜ਼ੇ ਹੈ ਨਹੀਂ, ਨਹੀਂ ਤਾਂ ਆਪਾਂ ਬਰੂਡਿੰਗ ਤੁਹਾਨੂੰ ਕਰਕੇ ਦਿਖਾਉਂਦੇ। ਕੁਛ ਦਿਨਾਂ ਤੱਕ ਆ ਜਾਣੇ ਆ, ਤਾਂ ਉਹਦੀ ਵੀ ਵੀਡੀਓ ਤੁਹਾਨੂੰ ਪਾ ਕੇ ਦਿਖਾ ਦੂੰਗਾ। ਫਿਲਹਾਲ ਆਪਣੇ ਕੋਲੇ ਬਲੈਕ ਐਸਟਰੋਲੋਪ ਨੇ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸਦਾ ਕਿ ਮੈਂ ਪੰਜਾਬ ਪਟਿਆਲਾ ਤੋਂ ਪੋਲਟਰੀ ਫਾਰਮਿੰਗ ਕਰਦਾ। ਤੁਸੀਂ ਕਿਹੜੀ ਜਗ੍ਹਾ ਤੋਂ ਕਰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ ਬਾਈ ਜੀ। ਬਾਕੀ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਆਪਾਂ। ਤਾਂ ਬਰੂਡਿੰਗ ਕਰਨਾ ਯਾਨੀ ਕਿ ਦੇਖੋ, ਜਦੋਂ ਇੱਕ ਚੂਜ਼ਾ ਹੈ ਨਾ ਆਂਡੇ 'ਚੋਂ ਬਾਹਰ ਆਉਂਦਾ, ਤਾਂ ਆਮ ਤੌਰ 'ਤੇ ਤੁਹਾਨੂੰ ਪਤਾ ਹੀ ਹੋਣਾ ਕਿ ਚੂਜ਼ੇ ਨੂੰ ਨਾ ਆਂਡੇ ਤੋਂ ਬਾਹਰ ਆਉਣ ਲਈ ਕੀ ਪ੍ਰੋਸੈਸ ਹੁੰਦਾ। ਇੱਕ ਨਿੱਘ ਦਿੱਤਾ ਜਾਂਦਾ, ਛੱਤੀ ਸੈਂਤੀ ਡਿਗਰੀ ਦਾ ਤਾਪਮਾਨ ਦਾ ਨਿੱਘ ਦਿੱਤਾ ਜਾਂਦਾ ਤਾਂ ਕਿ ਉਹ ਚੂਜ਼ਾ ਆਂਡੇ 'ਚੋਂ ਬਾਹਰ ਆ ਜਾਵੇ। ਤਾਂ ਉਹ ਨਿੱਘ ਦੀ ਗੱਲ ਕਰੀਏ, ਭਾਵੇਂ ਮੁਰਗੀ ਦੁਆਰਾ ਦਿੱਤਾ ਜਾਂਦਾ, ਭਾਵੇਂ ਇਨਕਿਊਬੇਟਰ ਵਾਲੀਆਂ ਜਿਹੜੀਆਂ ਮਸ਼ੀਨਾਂ ਹੁੰਦੀਆਂ ਨੇ ਉਹਨਾਂ ਦੁਆਰਾ ਦਿੱਤਾ ਜਾਂਦਾ। ਠੀਕ ਹੈ ਜੀ। ਹੁਣ ਦੇਖੋ, ਕੋਈ ਚੀਜ਼ ਹੈ ਛੱਤੀ ਸੈਂਤੀ ਡਿਗਰੀ 'ਤੇ ਹੈ, ਹੈ ਨਾ, ਛੱਤੀ ਸੈਂਤੀ ਡਿਗਰੀ 'ਤੇ ਉਹ ਬਾਹਰ ਕੱਢਿਆ, ਮਤਲਬ ਕਿ ਉਹਦਾ ਤਾਪਮਾਨ ਇੰਨੇ ਦਾ ਉਹ ਆਦੀ ਹੋ ਗਿਆ। ਅੰਦਰ ਜਿਹੜਾ ਬੱਚਾ ਪਲਿਆ ਉਹਨੂੰ ਗਰਮੈਸ਼ ਦਾ ਆਦੀ ਹੋ ਗਿਆ, ਗਰਮੈਸ਼ ਨਾਲ ਹੀ ਪਲਿਆ, ਹੈ ਨਾ, ਪੈਦਾ ਹੋਇਆ। ਤਾਂ ਉਦੋਂ ਬਾਅਦ 'ਚੋਂ ਜਿਹੜਾ ਆਪਣਾ ਬਾਹਰ ਦਾ ਤਾਪਮਾਨ ਆ ਉਹ ਅਠਾਈ ਤੋਂ ਤੀਹ ਡਿਗਰੀ ਆ ਅੱਜ ਦੇ ਟਾਈਮ 'ਚ, ਅਗਸਤ ਦੀ ਗੱਲ ਕਰੀਏ ਤਾਂ। ਬਾਕੀ ਸਰਦੀਆਂ ਦੇ ਵਿੱਚੋਂ ਬੱਚੇ ਕਢਾਉਣੇ ਤਾਂ ਹੋਰ ਵੀ ਜ਼ਿਆਦਾ ਡਾਊਨ ਹੁੰਦਾ ਵੀਰ। ਤਾਂ ਦੇਖੋ, ਇੱਕ ਛੱਤੀ ਸੈਂਤੀ ਡਿਗਰੀ ਵਾਲਾ ਬੱਚਾ ਜੇ ਤੁਸੀਂ ਅਠਾਈ ਡਿਗਰੀ ਜਾਂ ਤੀਹ ਡਿਗਰੀ ਦੇ ਤਾਪਮਾਨ 'ਚ ਲਿਆਉਂਗੇ ਤਾਂ ਉਹਦੇ ਲਈ ਉਹਨੂੰ ਠੰਡ ਲੱਗੂਗੀ। ਹੁਣ ਤੁਸੀਂ ਗਰਮ ਜਗ੍ਹਾ ਤੋਂ ਆ ਕੇ ਇੱਕਦਮ ਡਾਊਨ ਟੈਂਪਰੇਚਰ ਵਾਲੀ, ਘੱਟ ਟੈਂਪਰੇਚਰ ਵਾਲੀ ਜਗ੍ਹਾ 'ਤੇ ਜਾਓ ਤਾਂ ਤੁਹਾਨੂੰ ਵੀ ਠੰਡ ਲੱਗੂ, ਭਾਵੇਂ ਉਹ ਤੀਹ ਹੋਵੇ। ਚਾਲੀ ਤੋਂ ਤੁਸੀਂ ਤੀਹ ਦਾ ਮਹਿਸੂਸ ਕਰੋਗੇ ਤਾਂ ਤੁਹਾਨੂੰ ਠੰਡ ਮਹਿਸੂਸ ਹੋਊਗੀ। ਤਾਂ ਉਹ ਬੱਚੇ ਨਾ ਛੋਟੇ ਹੁੰਦੇ ਨੇ, ਉਹ ਇੱਕਦਮ ਹੀ ਨਾ ਤਾਪਮਾਨ ਜਿਹੜਾ ਬਰਦਾਸ਼ਤ ਨਹੀਂ ਕਰ ਸਕਦੇ। ਹਾਂ ਦੇਖੋ, ਤਾਂ ਠੀਕ ਹੈ, ਉਹਨੂੰ ਕਹਿੰਦੇ ਨੇ ਗਰਮ ਸਰਦ ਹੋਣਾ, ਜਿਵੇਂ ਆਪਾਂ ਕਹਿ ਲੈਂਦੇ ਹਾਂ ਹੈ ਨਾ, ਗਰਮ ਜਗ੍ਹਾ ਤੋਂ ਆ ਕੇ ਸਰਦੀ ਵਾਲੀ ਜਗ੍ਹਾ 'ਤੇ ਆਉਣਾ, ਗਰਮ ਸਰਦ ਹੋ ਜਾਣਾ। ਤਾਂ ਫਿਰ ਅਲੱਗ-ਅਲੱਗ ਬਿਮਾਰੀਆਂ ਦੇਖਣ ਨੂੰ ਮਿਲ ਜਾਂਦੀਆਂ ਨੇ। ਬਾਈ ਇਹਨੂੰ ਚੁੱਪ ਕਰਾਉਣਾ ਪਹਿਲਾਂ। ਬਾਈ ਆਪਾਂ ਨੇ ਉਹਨੂੰ ਬਾਹਰ ਕੱਢਤਾ, ਰੌਲਾ ਪਾ ਰਿਹਾ ਸੀ, ਵੀਡੀਓ ਨਹੀਂ ਬਣਨ ਦੇ ਰਿਹਾ ਸੀ। ਅਤੇ ਹਾਂਜੀ ਬਾਈ ਜੀ, ਆਪਾਂ ਗੱਲ ਕਰਦੇ ਸੀ ਕਿ ਦੇਖੋ, ਜਦੋਂ ਘੱਟ ਤਾਪ ਜ਼ਿਆਦਾ ਤਾਪਮਾਨ ਤੋਂ ਘੱਟ ਤਾਪਮਾਨ ਵੱਲ ਆਉਂਦੇ ਆ ਨਾ, ਤਾਂ ਉਹਨੂੰ ਗਰਮ ਸਰਦ ਕਹਿ ਲੈਂਦੇ ਹਾਂ। ਗਰਮ ਸਰਦ ਹੋ ਕੇ ਨਾ ਬਿਮਾਰੀਆਂ ਜਿਹੜੀਆਂ ਆਉਂਦੀਆਂ ਨੇ। ਆਪਾਂ ਵੀ ਦੇਖੋ ਬਾਹਰੋਂ ਆਉਂਦੇ ਹਾਂ, ਇੱਕਦਮ ਆ ਕੇ ਨਹਾ ਲਈਏ ਗਰਮੀ ਦੇ ਵਿੱਚ ਤਾਂ ਗਰਮ ਸਰਦੀ ਹੋ ਜਾਂਦੇ ਆ, ਬੁਖਾਰ ਹੋ ਜਾਂਦਾ ਜਾਂ ਜ਼ੁਕਾਮ ਵਗੈਰਾ ਹੋ ਜਾਂਦਾ। ਸੇਮ ਇਹਨਾਂ ਬਰਡਸ ਦੇ ਵਿੱਚ ਵੀ ਇਹੀ ਹੁੰਦਾ ਵੀਰੇ। ਦੇਖੋ, ਤਾਂ ਬਾਈ ਜੀ, ਇਸੇ ਕਰਕੇ ਨਾ ਆਪਾਂ ਜਦੋਂ ਵੀ ਆਂਡੇ ਦੇ ਵਿੱਚੋਂ ਬੱਚਾ ਕਢਾਉਂਦੇ ਹਾਂ ਜਾਂ ਇੱਕ ਜਾਂ ਦੋ ਦਿਨ ਦਾ ਬੱਚਾ ਲੈ ਕੇ ਆਉਂਦੇ ਹਾਂ, ਤਾਂ ਉਹਨੂੰ ਨਿੱਘ ਦੇਣਾ ਜ਼ਰੂਰੀ ਹੋ ਜਾਂਦਾ। ਤਾਂ ਉਹ ਨਿੱਘ ਦੇਣ ਦੀ ਜਿਹੜੀ ਪ੍ਰਕਿਰਿਆ ਹੁੰਦੀ ਆ, ਉਹਨੂੰ ਬਰੂਡਿੰਗ ਕਿਹਾ ਜਾਂਦਾ ਹੈ। ਠੀਕ ਆ ਬਾਈ ਜੀ, ਹੁਣ ਤੁਸੀਂ ਉਮੀਦ ਕਰਦਾ ਕਲੀਅਰ ਹੋ ਗਏ ਹੋਵੋਗੇ ਕਿ ਬਰੂਡਿੰਗ ਕਿਹਨੂੰ ਕਹਿੰਦੇ ਨੇ। ਠੀਕ ਆ, ਉਹਦੇ ਵਿੱਚ ਕੀ ਖੁਰਾਕ ਦਿੱਤੀ ਜਾਂਦੀ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਅਤੇ ਜਦੋਂ ਬਾਈ ਜੀ ਦੇਖੋ ਬੱਚਾ ਹੁੰਦਾ ਨਾ, ਉਹਨੂੰ ਵਧੀਆ ਤੱਤਾਂ ਦੀ ਲੋੜ ਹੁੰਦੀ ਆ, ਵਧੀਆ ਤੱਤ ਚਾਹੀਦੇ ਨੇ ਤਾਂ ਕਿ ਉਹ ਛੇਤੀ ਤੋਂ ਛੇਤੀ ਵੱਡਾ ਹੋ ਸਕੇ। ਠੀਕ ਹੈ ਜੀ, ਅਤੇ ਉਹਦੇ ਵਾਸਤੇ ਨਾ ਇੱਕ ਪ੍ਰੀ ਸਟਾਰਟਰ ਫੀਡ ਆਉਂਦੀ ਹੈ, ਜਿਹੜੀ ਕਿ ਇੱਕ ਦਿਨ ਤੋਂ ਲੈ ਕੇ ਪੰਦਰਾਂ ਦਿਨ ਦੇ ਜਿਹੜੇ ਚੂਚੇ ਹੁੰਦੇ ਨੇ ਉਹਨਾਂ ਨੂੰ ਆਪਾਂ ਦੇਣੀ ਹੁੰਦੀ ਆ। ਉਹਦੇ ਵਿੱਚ ਬਾਈ ਜਿਹੜਾ ਚੂਚਾ ਆ ਛੇਤੀ ਤੋਂ ਛੇਤੀ ਵੱਡਾ ਹੁੰਦਾ, ਭਾਰ ਛੇਤੀ ਵਧਾਉਂਦਾ। ਫਿਰ ਪੰਦਰਾਂ ਤੋਂ ਜਿਹੜੇ ਆਪਾਂ ਲਗਾਤਾਰ ਦੋ ਮਹੀਨੇ ਦੇਣੀ ਹੁੰਦੀ ਆ, ਉਹ ਸਟਾਰਟਰ ਫੀਡ ਹੁੰਦੀ ਆ ਬਾਈ ਜੀ। ਉਹਦੇ ਵਿੱਚ ਵਜਨ ਵਧਾਉਣ ਦੀ ਜਿਹੜੀ ਤੱਤ ਹੁੰਦੇ ਨੇ ਫੀਡ ਦੇ ਵਿੱਚ, ਉਹ ਜ਼ਿਆਦਾ ਪਾਏ ਜਾਂਦੇ ਨੇ। ਠੀਕ ਹੈ ਜੀ, ਉਸ ਤੋਂ ਬਾਅਦ ਅੱਗੇ ਗੱਲਾਂ ਹੋ ਜਾਂਦੀਆਂ ਨੇ ਆਂਡੇ ਵਾਸਤੇ ਜਾਂ ਮੀਟ ਵਾਸਤੇ, ਉਹ ਅਲੱਗ ਟੋਪਿਕ ਆ, ਉਹ ਅਲੱਗ ਟੋਪਿਕ ਦੇ ਉੱਤੇ ਵੀਡੀਓ ਲੰਬੀ ਬਣ ਜੂਗੀ, ਉਹ ਮੈਂ ਫੇਰ ਦੱਸੂੰਗਾ। ਫਿਲਹਾਲ ਆਪਾਂ ਬਰੂਡਿੰਗ ਦੀ ਗੱਲ ਕਰਦੇ ਹਾਂ। ਤਾਂ ਦੇਖੋ ਜੀ, ਬਰੂਡਿੰਗ ਦੇ ਵਿੱਚ ਫੀਡ ਦੀ ਗੱਲ ਹੋ ਗਈ, ਇੱਕ ਦਿਨ ਤੋਂ ਲੈ ਕੇ ਪੰਦਰਾਂ ਦਿਨ ਤੱਕ ਆਪਾਂ ਪ੍ਰੀ ਸਟਾਰਟਰ ਫੀਡ ਪਾਣੀ ਹੁੰਦੀ ਆ। ਬਰੂਡਿੰਗ ਜ਼ਿਆਦਾ ਤੋਂ ਜ਼ਿਆਦਾ ਚਾਰ ਤੋਂ ਲੈ ਕੇ ਸੱਤ ਅੱਠ ਦਿਨਾਂ ਦੇ ਤੱਕ ਚੱਲਦੀ ਆ, ਜ਼ਿਆਦਾ ਡਾਊਨ ਹੋਵੇ ਤਾਂ ਦਸ ਤੋਂ ਬਾਰਾਂ ਦਿਨ ਹੋ ਸਕਦੇ ਨੇ। ਬਰੂਡਿੰਗ ਦੇ ਵਿੱਚ ਕਰਨਾ ਕੀ ਹੁੰਦਾ, ਦੇਖੋ ਬਾਈ ਜੀ, ਹੁਣ ਤਾਪਮਾਨ ਆਪਾਂ ਨੇ ਸੈਂਤੀ ਪੁਆਇੰਟ ਪੰਜ ਤੋਂ ਨਾ ਬੱ ਆਂਡੇ ਚੋਂ ਬੱਚਾ ਨਿਕਲਦਾ ਆ, ਠੀਕ ਆ। ਉਦੋਂ ਬਾਅਦ 'ਚੋਂ ਜਦੋਂ ਆਪਾਂ ਬਰੂਡਿੰਗ ਦਾ ਸੈਟਅਪ ਤਿਆਰ ਕਰਦੇ ਹਾਂ, ਇੱਕ ਘੇਰਾ ਬਣਾਉਣੇ ਹੁੰਦੇ ਆ ਗੋਲ ਗੋਲ ਘੇਰਾ ਇਸੇ ਕਰਕੇ ਬਣਾਉਣੇ ਹੁੰਦੇ ਆ ਕਿਉਂਕਿ ਚੂਚਾ ਜਾਂ ਬਰਡ ਜਿੱਥੇ ਇੱਕ ਜਗ੍ਹਾ ਖੜ੍ਹ ਜੂਗਾ ਨਾ, ਤਾਂ ਉਹ ਸਾਰੇ ਬਰਡ ਨਾ ਉਹਦੇ ਨਾਲ ਲੱਗ ਕੇ ਖੜ੍ਹ ਜਾਣਗੇ। ਤਾਂ ਉਹਨੂੰ ਚੱਲਦੇ ਰਹਿਣ ਦੇ ਲਈ ਨਾ ਉਹ ਕਰਨਾ ਪੈਂਦਾ ਆ ਵੀ ਇਹ ਚੱਲਦਾ ਰਹੇ, ਇੱਕ ਥਾਂ 'ਤੇ ਰੁਕੇ ਨਾ। ਜਿੱਥੇ ਇੱਕ ਬਰਡ ਰੁਕ ਗਿਆ, ਤਾਂ ਇੱਕ ਖੂੰਜੇ 'ਚ ਰੁਕ ਗਿਆ, ਤਾਂ ਉੱਥੇ ਸਾਰੇ ਇਕੱਠੇ ਹੋਣ ਲੱਗ ਜਾਣਗੇ। ਜਦੋਂ ਇੱਕ ਖੂੰਜੇ ਦੇ ਵਿੱਚ ਬਰਡ ਇਕੱਠੇ ਹੋਣ ਲੱਗ ਗਏ ਨਾ, ਤਾਂ ਇੱਕ ਦੂਜੇ ਦੇ ਉੱਤੇ ਚੜ੍ਹੀ ਜਾਣਗੇ, ਤਾਂ ਥੱਲੇ ਦਬ ਕੇ ਜਿਹੜੇ ਦਬ ਗਏ ਥੱਲੇ ਉਹ ਮਰ ਸਕਦੇ ਨੇ। ਠੀਕ ਹੈ ਜੀ, ਤਾਂ ਇਸੇ ਕਰਕੇ ਜਦੋਂ ਵੀ ਬਰੂਡਿੰਗ ਕਰਨੀ ਆ ਤਾਂ ਉਹ ਜਗ੍ਹਾ ਕਦੇ ਵੀ ਚੌਰਸ ਨਹੀਂ ਸਕੋਂ ਦੀ, ਉਹ ਜਗ੍ਹਾ ਗੋਲ ਹੋਣੀ ਚਾਹੀਦੀ ਹੈ। ਅਤੇ ਉਦੋਂ ਬਾਅਦ 'ਚੋਂ ਬਾਈ ਜੀ ਗੱਲ ਕਰਦੇ ਹਾਂ ਆਪਾਂ, ਦੇਖੋ ਜਦੋਂ ਬਰੂਡਿੰਗ ਦਾ ਜਗ੍ਹਾ ਆ ਜਿਹੜਾ ਉਹ ਕਾਰਨ ਮੈਂ ਦੱਸਤਾ, ਅਤੇ ਬੱਲਬ ਲਾ ਕੇ, ਜੇ ਬਿਜਲੀ ਦਾ ਪ੍ਰਬੰਧ ਆ ਤਾਂ ਬੱਲਬ ਲਾ ਕੇ ਆਪਾਂ ਬਰੂਡਿੰਗ ਕਰ ਸਕਦੇ ਹਾਂ, ਨਹੀਂ ਭੱਠੀ ਲਾ ਕੇ। ਮੇਰੇ ਹਿਸਾਬ ਨਾਲ ਨਾ ਬੱਲਬ ਲਾ ਕੇ ਜ਼ਿਆਦਾ ਸੇਫ ਰਹਿੰਦਾ, ਕਿਉਂਕਿ ਬੱਲਬ ਦੇ ਨਾਲ ਇਹ ਹੁੰਦਾ ਕਿ ਆਪਾਂ ਟੈਂਪਰੇਚਰ ਜਲਦੀ ਐਡਜਸਟ ਕਰ ਸਕਦੇ ਹਾਂ, ਧੂੰਏਂ ਦੀ ਕੋਈ ਦਿੱਕਤ ਨਹੀਂ ਹੁੰਦੀ। ਅਤੇ ਬਾਕੀ ਰਹੀ ਗੱਲ ਇਹਦੀ ਟੈਂਪਰੇਚਰ ਹੀ ਵਧਾ ਘਟਾ ਸਕਦੇ ਹਾਂ, ਜਿਵੇਂ ਕਿ ਬੱਲਬ ਘਟਾ ਵਧਾ ਸਕਦੇ ਹਾਂ। ਜੇ ਫਿਰ ਵੀ ਨਾ ਬਣੇ ਤਾਂ ਸੌ ਵਾਟ ਦੀ ਜਗ੍ਹਾ 'ਤੇ ਦੋ ਸੌ ਵਾਟ ਦਾ ਲਾ ਸਕਦੇ ਹਾਂ ਬੱਲਬ ਆਪਾਂ। ਜੇ ਫਿਰ ਵੀ ਨਾ ਬਣੇ ਤਾਂ ਇੱਕ ਤੋਂ ਜ਼ਿਆਦਾ ਬੱਲਬ ਆਪਾਂ ਕਰ ਸਕਦੇ ਹਾਂ ਗਰਮੈਸ਼ ਦੇਣ ਦੇ ਲਈ। ਹੁਣ ਦੇਖੋ, ਇੱਕ ਦਿਨ ਜਦੋਂ ਪਹਿਲੇ ਦਿਨ ਬੱਚਾ ਬਾਹਰ ਆਇਆ ਤਾਂ ਪਹਿਲੇ ਤਿੰਨ ਦਿਨ ਤਾਂ ਆਪਾਂ ਨੇ ਪੈਂਤੀ ਡਿਗਰੀ ਉਹ ਬੱਚਿਆਂ ਨੂੰ ਤਾਪਮਾਨ ਦੇਣਾ ਹੀ ਦੇਣਾ। ਉਸ ਤੋਂ ਬਾਅਦ ਪੈਂਤੀ ਦਿਨਾਂ ਤੋਂ ਬਾਅਦ ਜਦੋਂ ਇੱਕ ਦਿਨ ਹੁੰਦਾ ਆ, ਚੌਵੀ ਘੰਟਿਆਂ ਬਾਅਦ ਇੱਕ ਇੱਕ ਦੋ ਦੋ ਡਿਗਰੀ ਆਪਾਂ ਟੈਂਪਰੇਚਰ ਘਟਾਉਂਦੇ ਜਾਣਾ। ਟੈਂਪਰੇਚਰ ਆਪਾਂ ਨੇ ਉਦੋਂ ਤੱਕ ਘਟਾਉਂਦੇ ਜਾਣਾ। ਮੰਨ ਲਓ ਹੁਣ ਤੀਹ, ਪਹਿਲਾਂ ਪੈਂਤੀ ਸੀ, ਪੈਂਤੀ ਤੋਂ ਚੌਂਤੀ, ਤੇਤੀ, ਬੱਤੀ, ਤੀਹ ਤੱਕ ਪਹੁੰਚ ਗਿਆ ਹੈ ਨਾ। ਅਤੇ ਜਦੋਂ ਮੰਨ ਲਓ ਹੁਣ ਬਾਹਰ ਦਾ ਟੈਂਪਰੇਚਰ ਆਪਣਾ ਤੀਹ ਹੈ ਤਾਂ ਤੀਹ ਤੱਕ ਨਹੀਂ ਆਉਂਦੇ ਉਦੋਂ ਤੱਕ ਬਰੂਡਿੰਗ ਖਤਮ ਨਹੀਂ ਕਰਨੀ ਆਪਾਂ ਨੇ। ਬਰੂਡਿੰਗ ਉਦੋਂ ਤੱਕ ਚੱਲਦੀ ਰਹਿਣੀ ਚਾਹੀਦੀ ਆ ਜਦੋਂ ਤੱਕ ਬਾਹਰਲੇ ਟੈਂਪਰੇਚਰ ਦਾ ਅਤੇ ਬਰੂਡਿੰਗ ਦੇ ਅੰਦਰ ਦਾ ਸੈਟਅਪ ਦਾ ਟੈਂਪਰੇਚਰ ਸੇਮ ਨਾ ਹੋ ਜਾਏ। ਠੀਕ ਆ ਬਾਈ ਜੀ, ਉਹ ਜਿਹੜੇ ਬਾਹਰ ਦੇ ਤਾਪਮਾਨ ਆ ਨਾ, ਉਹ ਮਾਹੌਲ ਦੇ ਵਿੱਚ ਮਤਲਬ ਕਿ ਢਲ ਜਾਣ, ਉਹ ਜਿਹੇ ਤਾਪਮਾਨ ਦੇ ਵਿੱਚ ਢਲ ਜਾਣ, ਉਸ ਪ੍ਰਕਿਰਿਆ ਨੂੰ ਆਪਾਂ ਬਰੂਡਿੰਗ ਕਹਿੰਦੇ ਹਾਂ। ਇਸੇ ਤਰੀਕੇ ਦੇ ਨਾਲ ਆਪਾਂ ਬਰੂਡਿੰਗ ਆ ਜਿਹੜੀ ਆਪਣੀ ਖਤਮ ਕਰ ਸਕਦੇ ਹਾਂ। ਬਰੂਡਿੰਗ ਦੇ ਵਿੱਚ ਧਿਆਨ ਦੇਣ ਯੋਗ ਗੱਲਾਂ ਇਹ ਹੁੰਦੀਆਂ ਨੇ, ਦੇਖੋ ਜਦੋਂ ਪਹਿਲਾ ਦਿਨ ਦਾ ਬੱਚਾ ਆਉਂਦਾ ਆ ਜਾਂ ਫਿਰ ਆਂਡੇ 'ਚੋਂ ਬੱਚਾ ਨਿਕਲਦਾ ਤਾਂ ਸਟਰੈਸ ਦੂਰ ਕਰਨ ਦੇ ਲਈ ਆਪਾਂ ਨੇ ਨਾ ਉਹਨੂੰ ਗੁੜ ਦਾ ਪਾਣੀ ਦੇਣਾ ਹੁੰਦਾ। ਜੇ ਕਈ ਵਾਰੀ ਹੁਣ ਗੱਲ ਕਰਦੇ ਹਾਂ ਵੀ ਹੁਣ ਬੱਚਾ ਆਂਡੇ 'ਚੋਂ ਨਿਕਲਿਆ ਤਾਂ ਉਹਨੂੰ ਕੀ ਦਈਏ ਕੀ ਨਹੀਂ, ਹੈ ਨਾ। ਤਾਂ ਪਹਿਲੀ ਗੱਲ ਤਾਂ ਇਹ ਆ, ਬਹੱਤਰ ਘੰਟੇ ਆਪਾਂ ਉਹਨਾਂ ਨੂੰ ਭਾ ਬਹੱਤਰ ਘੰਟੇ ਦਾ ਭੋਜਨ ਨਾ ਉਹਦੇ ਅੰਦਰ ਹੁੰਦਾ ਚੂਚਿਆਂ ਦੇ, ਅਤੇ ਸ਼ਮਤਾ ਹੁੰਦੀ ਆ, ਉਹਨਾਂ ਨੂੰ ਕੁਛ ਨਹੀਂ ਹੁੰਦਾ ਜੀ ਬਹੱਤਰ ਘੰਟੇ ਆਪਾਂ ਕੁਛ ਨਾ ਦਈਏ। ਅਤੇ ਜੇ ਅਸੀਂ ਆਪ ਰੱਖਣੇ ਆ ਤਾਂ ਉਹਨਾਂ ਨੂੰ ਮੰਨ ਕੇ ਚੱਲੋ ਦੋ ਚਾਰ ਘੰਟੇ ਬਾਅਦ ਤੁਸੀਂ ਸਾਰੇ ਬੱਚੇ ਨਿਕਲ ਗਏ ਤਾਂ ਦੋ ਚਾਰ ਘੰਟੇ ਬਾਅਦ ਤੁਸੀਂ ਗੁੜ ਦਾ ਪਾਣੀ ਦੇ ਸਕਦੇ ਹੋ। ਗੁੜ ਦਾ ਪਾਣੀ ਦੇਣ ਨਾਲ ਅੰਦਰਲੀ ਜਿਹੜੀ ਗੰਦਗੀ ਆ ਜਾਂ ਜਿਹੜੀ ਉਹਦੀ ਭੋਜਨ ਦੀ ਪ੍ਰਕਿਰਿਆ ਜੋ ਵੀ ਆ ਹੈ ਨਾ, ਉਹ ਗੁੜ ਦੇ ਨਾਲ ਸਾਫ਼ ਹੋ ਜਾਂਦੀ ਆ ਅਤੇ ਗੰਦਗੀ ਜਾਂ ਜ਼ਹਿਰ ਵਾ ਉਹ ਸਾਰਾ ਨਿਕਲ ਜਾਂਦਾ ਅਤੇ ਪੇਟ ਇੱਕਦਮ ਸਾਫ਼ ਹੋਣ ਦੇ ਕਾਰਨ ਜੋ ਵੀ ਆਪਾਂ ਖਾਣ ਨੂੰ ਦੇਵਾਂਗੇ ਉਹ ਸਾਰਾ ਖਾਇਆ ਪੀਆ ਪ੍ਰੋਪਰ ਢੰਗ ਦੇ ਨਾਲ ਲੱਗੂਗਾ। ਠੀਕ ਹੈ ਬਾਈ ਜੀ। ਅਤੇ ਉਸ ਤੋਂ ਬਾਅਦ 'ਚੋਂ ਦੇਖੋ ਹੁਣ ਆਪਾਂ ਨੇ ਤੁਹਾਨੂੰ ਦੱਸਤਾ ਵੀ ਪਹਿਲੇ ਦਿਨ ਦੇ ਬੱਚਿਆਂ ਨੂੰ ਕਿਵੇਂ ਕਿਵੇਂ ਖਾਣਾ ਦੇਣਾ। ਫਿਰ ਉਸ ਤੋਂ ਬਾਅਦ ਬਈ ਜਦੋਂ ਤੁਸੀਂ ਭਾਂਡੇ ਚੱਕ ਦੋਗੇ ਫਿਰ ਉਹਨਾਂ ਨੂੰ ਨੋਰਮਲ ਕੋਸਾ ਪਾਣੀ ਟੈਂਪਰੇਚਰ ਦੇ ਹਿਸਾਬ ਨਾਲ ਜਿੰਨਾ ਅੰਦਰ ਆ ਉਹ ਦਿਓ ਅਤੇ ਸਟਾਰਟਰ ਫੀਡ ਤੁਸੀਂ ਸਟਾਰਟ ਕਰ ਸਕਦੇ ਹੋ। ਠੀਕ ਹੈ ਜੀ। ਉਸ ਤੋਂ ਬਾਅਦ ਨੋਰਮਲੀ ਪੰਦਰਾਂ ਦਿਨ ਤੁਸੀਂ ਫੀਡ ਪਾਓ ਅਤੇ ਜਿਹੜਾ ਪਾਣੀ ਆ ਉਹ ਤੁਸੀਂ ਮੈਨੂਅਲੀ, ਜਿਵੇਂ ਕਿ ਆਹ ਇਹ ਹੈ ਨਾ, ਇੱਦੋਂ ਛੋਟਾ ਭਾਂਡਾ ਆਉਂਦਾ ਹੁੰਦਾ, ਇਹ ਵੱਡਿਆਂ ਵਾਸਤੇ ਆ, ਉਹ ਭਾਂਡੇ ਦੇ ਵਿੱਚ ਤੁਸੀਂ ਪਾ ਸਕਦੇ ਹੋ। ਫੀਡਰ ਹੁੰਦਾ ਜਿਵੇਂ ਉਹ ਆਪਾਂ ਨੇ ਫੀਡਰ ਲਾਇਆ ਹੋਇਆ, ਇਹਦੇ ਨਾਲ ਦਾ ਫੀਡਰ ਹੁੰਦਾ ਉਹ ਵੀ ਤੁਸੀਂ ਦੇ ਸਕਦੇ ਹੋ, ਪਰ ਫੀਡਰ ਇਸ ਤੋਂ ਛੋਟਾ ਹੁੰਦਾ ਅਤੇ ਜਿਹੜਾ ਪੀਣ ਵਾਲਾ ਉਹ ਵੀ ਛੋਟਾ ਹੁੰਦਾ। ਉਹ ਜਿਹੜਾ ਫੀਡਰ ਆਪਾਂ ਨੇ ਇੱਕ ਦਿਨ ਤੋਂ ਲੈ ਕੇ ਪੰਦਰਾਂ ਦਿਨ ਤੱਕ ਹੀ ਰੱਖਣਾ ਜਾਂ ਫਿਰ ਤੁਸੀਂ ਵੀਹ ਪੱਚੀ ਦਿਨ ਰੱਖ ਸਕਦੇ ਹੋ। ਉਸ ਤੋਂ ਬਾਅਦ ਜਿਹੜੇ ਵੱਡੇ ਫੀਡਰ ਨੇ, ਦੋ ਤਰ੍ਹਾਂ ਦੇ ਫੀਡਰ ਆਉਂਦੇ ਨੇ ਅਤੇ ਡਰਿੰਕਰ, ਇੱਕ ਆਹ ਸਾਈਜ਼ ਦਾ ਹੁੰਦਾ ਜੀ, ਇੱਕ ਇਸ ਤੋਂ ਛੋਟੇ ਸਾਈਜ਼ ਦਾ ਵੀ ਹੁੰਦਾ ਜੀ।
ਠੀਕ ਹੈ, ਉਹ ਤੁਸੀਂ ਦੇ ਸਕਦੇ ਹੋ ਇਹਨਾਂ ਨੂੰ ਬਰੂਡਿੰਗ ਦੇ ਟਾਈਮ। ਉਸ ਤੋਂ ਬਾਅਦ ਜੇ ਕਈ ਵਾਰੀ ਹੁਣ ਇੱਕ ਸਵਾਲ ਹੋਰ ਆਉਂਦਾ ਇਹਦੇ ਵਿੱਚ, ਜਿਵੇਂ ਕਿ ਕਈ ਨਾ ਫਰੀ ਰੇਂਜ ਦੇ ਵਿੱਚ ਪਾਲਣਾ ਚਾਹੁੰਦੇ ਨੇ ਬਰੂਡਿੰਗ ਕਰ ਲਈ। ਹੁਣ ਜਦੋਂ ਤੱਕ ਤੁਹਾਡਾ ਬਰਡ ਨਾ ਅੱਧਾ ਕਿੱਲੋ ਦਾ ਨਹੀਂ ਨਾ ਹੁੰਦਾ, ਤਾਂ ਜਾਂ ਫਿਰ ਡੇਢ ਦੋ ਮਹੀਨੇ ਤੱਕ ਦਾ ਨਹੀਂ ਹੁੰਦਾ, ਤਾਂ ਉਹਨੂੰ ਬਾਹਰ ਨਹੀਂ ਛੱਡਣਾ ਹੈਗਾ, ਕਿਉਂਕਿ ਜਾਨਵਰ, ਪੰਛੀ ਜਾਂ ਕੋਈ ਹੋਰ ਚੀਜ਼ਾਂ ਉਹਨਾਂ ਨੂੰ ਡੈਮੇਜ ਕਰ ਸਕਦੀਆਂ ਨੇ, ਮਾਰ ਸਕਦੀਆਂ ਨੇ। ਅੱਧਾ ਕਿੱਲੋ ਦਾ ਹੋ ਜਾਵੇ ਜਦ, ਜਾਂ ਫਿਰ ਡੇਢ ਦੋ ਮਹੀਨੇ ਦਾ ਬਰਡ ਹੋ ਜੇ, ਸਾਈਜ਼ ਥੋੜ੍ਹਾ ਜਿਹਾ ਵਧੀਆ ਹੋ ਜੇ, ਉਦੋਂ ਤੁਸੀਂ ਬਾਹਰ ਛੱਡਣਾ, ਫਿਰ ਉਹਨੂੰ ਕੋਈ ਜਾਨਵਰ, ਬਾਹਰਲਾ ਪਰਿੰਦਾ ਕੋਈ ਚੱਕ ਨਹੀਂ ਸਕਦਾ। ਠੀਕ ਹੈ ਜੀ, ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਜਿਹੜੀ ਆ ਬਰੂਡਿੰਗ ਪ੍ਰਕਿਰਿਆ ਕਾਮਯਾਬ ਕਰ ਸਕਦੇ ਹੋ। ਬਾਕੀ ਜੇ ਕਿਸੇ ਨੇ ਕੁਝ ਪੁੱਛਣਾ ਤਾਂ ਕਮੈਂਟ ਕਰਕੇ ਜ਼ਰੂਰ ਪੁੱਛੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।